Waheguru ji ਕਾ ਖਾਲਸਾ, waheguru ji ਕੀ ਫਤਿਹ। ਤੁਸੀਂ ਦੇਖ ਰਹੇ ਹੋ ਸੰਧੂ gurbani channel. ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜਿਹੜੇ ਮੇਰੇ ਭੈਣ ਭਰਾ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਉਹਨਾਂ ਨੂੰ ਟਾਈਮ ਤੇ ਟਾਈਮ ਮਿਲਦਾ ਰਹੇ। ਵੀਡੀਓ ਨੂੰ ਲਾਈਕ ਕਮੈਂਟ ਕਰਨਾ ਨਾ ਭੁੱਲਣਾ। ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਨਾ। Waheguru ji ਕਾ ਖਾਲਸਾ, waheguru ji ਕੀ ਫਤਿਹ। ਜੇਕਰ ਤੁਹਾਡਾ ਕੋਈ ਵੀ ਬਹੁਤ ਵੱਡਾ ਕੰਮ ਫਸ ਗਿਆ ਹੈ ਜਾਂ ਫਿਰ ਇੱਦਾਂ ਕਹਿ ਲਈਏ ਤੁਸੀਂ ਕੋਈ ਕੰਮ ਕਰਨ ਲੱਗੇ ਹੋ, ਕੰਮ ਦੇ ਵਿੱਚ ਮੁਸੀਬਤਾਂ ਨੇ ਆਣ ਕੇ ਕੰਮ ਨੂੰ ਘੇਰ ਲਿਆ ਹੈ, ਤੁਹਾਡਾ ਕੰਮ ਰੋਕ ਦਿੱਤਾ ਹੈ, ਜਾਂ ਫਿਰ ਕੋਈ ਵੀ ਆਦਮੀ ਕੋਈ ਵੱਡੀ ਪਹੁੰਚ ਵਾਲਾ ਤੁਹਾਡੀ ਕੰਮ ਨੂੰ ਪੂਰਾ ਹੋਣ ਨਹੀਂ ਦੇ ਰਿਹਾ, ਕੰਮ ਦੇ ਵਿੱਚ ਰੁਕਾਵਟ ਪਾ ਰਿਹਾ, ਤਾਂ ਅੱਜ ਤੁਹਾਨੂੰ ਗੁਰਬਾਣੀ ਦੇ ਇੱਕ ਐਸੇ ਪਵਿੱਤਰ ਸ਼ਬਦ ਬਾਰੇ ਦੱਸਣ ਜਾ ਰਹੇ ਹਾਂ ਜਿਸ ਨੂੰ ਤੁਸੀਂ ਸਿਰਫ ਇੱਕ ਵਾਰ ਪੜ੍ਹ ਕੇ ਅਤੇ ਖੜ੍ਹੇ ਹੋ ਕੇ ਅਰਦਾਸ ਕਰ ਦੇਣੀ ਹੈ। ਕਹਿ ਦੇਣਾ ਹੈ ਕਿ ਗੁਰੂ ਜੀ ਕਿਰਪਾ ਕਰੋ, ਮੇਰਾ ਇਹ ਕੰਮ ਤੁਸੀਂ ਆਪ ਕਢਵਾ ਦਿਓ, ਸਾਡੀ ਔਕਾਤ ਨਹੀਂ। ਤੁਸੀਂ ਸੱਚ ਜਾਣਿਓ, ਇੰਨੀ ਅਰਦਾਸ ਕਰਦੇ ਹੀ ਤੁਹਾਡਾ ਕੰਮ ਤੁਹਾਡੀਆਂ ਅੱਖਾਂ ਦੇ ਸਾਹਮਣੇ ਬਣ ਜਾਵੇਗਾ। ਜਿੰਨੀ ਮਰਜ਼ੀ ਵੱਡੀ ਮੁਸੀਬਤ ਨੇ ਤੁਹਾਡਾ ਕੰਮ ਘੇਰਿਆ ਹੋਵੇ, ਚਾਹੇ ਜਿੰਨੀ ਮਰਜ਼ੀ ਵੱਡੀ ਪਾਵਰ ਕਿਸੇ ਨੇ ਲਗਾਈ ਹੋਵੇ, ਪਰ ਤੁਹਾਡਾ ਕੰਮ ਨਹੀਂ ਫਸੇਗਾ। ਗੁਰੂ ਸਾਹਿਬ ਜੀ ਕਿਰਪਾ ਕਰਕੇ ਤੁਹਾਡਾ ਕੰਮ ਆਪ ਕਢਵਾ ਦੇਣਗੇ। ਆਓ ਹੁਣ ਇਸ ਪਵਿੱਤਰ ਸ਼ਬਦ ਦੀ ਸਾਂਝ ਪਾਉਂਦੇ ਹਾਂ। ਗਉੜੀ ਮਹੱਲਾ ਪੰਜਵਾਂ। ਰਾਖ ਲਿਆ ਗੁਰੂ ਪੂਰੈ ਆਪ ਮਨਮੁਖ ਕੋ ਲਾਗੋ ਸੰਤਾਪ। ਗੁਰ ਗੁਰ ਜਪ ਮੀਤ ਹਮਾਰੇ, ਮੁਖ ਊਜਲ ਹੋਵੇ ਦਰਬਾਰੇ। ਰਹਾਉ। ਗੁਰ ਕੇ ਚਰਨ ਹਿਰਦੇ ਵਸਾਏ, ਦੁਖ ਦੁਸ਼ਮਣ ਤੇਰੀ ਹਤੇ ਬਲਾਏ। ਗੁਰ ਕਾ ਸ਼ਬਦ ਤੇਰੇ ਸੰਗ ਸਹਾਈ, ਦਿਆਲ ਪਏ ਸਗਲੇ ਜੇ ਭਾਈ। ਗੁਰ ਪੂਰੇ ਜਬ ਕਿਰਪਾ ਕਰੀ, ਭਣਤ ਨਾਨਕ ਮੇਰੀ ਪੂਰੀ ਪਰੀ। Waheguru ji ਕਾ ਖਾਲਸਾ, waheguru ji ਕੀ ਫਤਿਹ। ਸੰਗਤ ਜੀ, ਇਸ ਸ਼ਬਦ ਦਾ ਜਾਪ ਤੁਸੀਂ ਸਿਰਫ ਇੱਕ ਵਾਰ ਕਰਕੇ ਖੜ੍ਹੇ ਹੋ ਕੇ ਅਰਦਾਸ ਕਰ ਦੇਣੀ ਕਿ ਗੁਰੂ ਸਾਹਿਬ ਜੀ ਕਿਰਪਾ ਕਰ ਦਿਓ, ਮੇਰਾ ਇਹ ਫਸਿਆ ਹੋਇਆ ਕੰਮ ਤੁਸੀਂ ਆਪ ਕਢਵਾ ਦਿਓ। ਤਾਂ ਸੱਚ ਜਾਣਿਓ, ਇੱਕ ਵਾਰ ਜਾਪ ਕਰਕੇ ਅਰਦਾਸ ਕਰਨ ਦੀ ਦੇਰ ਹੀ ਹੋਵੇਗੀ ਕਿ ਤੁਹਾਡਾ ਜਿੰਨਾ ਮਰਜ਼ੀ ਕੋਈ ਵੱਡਾ ਕੰਮ ਫਸਿਆ ਹੋਇਆ, ਚਾਹੇ ਕਿਸੇ ਨੇ ਬਹੁਤ ਵੱਡੇ ਬੰਦੇ ਨੇ ਤਾਕਤ ਲਗਾ ਕੇ ਤੁਹਾਡਾ ਕੰਮ ਰੋਕਿਆ ਹੈ, ਇਹ ਅਰਦਾਸ ਕਰਦੇ ਹੀ ਤੁਹਾਡਾ ਕੰਮ ਤੁਹਾਡੀਆਂ ਅੱਖਾਂ ਦੇ ਸਾਹਮਣੇ ਬਣ ਜਾਵੇਗਾ, ਕੰਮ ਨਹੀਂ ਰੁਕੇਗਾ। ਗੁਰੂ ਸਾਹਿਬ ਜੀ ਦੀ ਇੰਨੀ ਕਿਰਪਾ ਕਰ ਦੇਣਗੇ। Waheguru ji ਕਾ ਖਾਲਸਾ, waheguru ji ਕੀ ਫਤਿਹ।